ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਬਲਵਿੰਦਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਪੱਖੋਕੇ ਟਾਹਲੀ ਸਾਹਿਬ।
ਮਾਤਾ ਜੀ, ਕੀ ਹਾਲਾਤ ਸੀ ਜਦੋਂ ਪਾਣੀ ਆਇਆ ਇੱਥੇ?
ਸਾਡਾ ਅਸੀਂ ਤਾਂ ਸਾਨੂੰ ਤਾਂ ਪਤਾ ਨਹੀਂ ਲੱਗਾ ਪਾਣੀ ਕਿਸ ਟਾਈਮ ਆ ਗਿਆ।
ਜਦੋਂ ਪਾਣੀ ਦਾ ਪਤਾ ਲੱਗਾ ਫਿਰ ਸਮਾਨ ਸਾਂਭਿਆ ਕਿਸ ਤਰ੍ਹਾਂ ਕੀ ਹੋਇਆ?
ਨਹੀਂ, ਸਾਂਭਿਆ ਨਹੀਂ ਗਿਆ, ਏਦਾਂ ਹੀ ਤੇ ਪਿਆ, ਭੱਜ ਕੇ ਗੁਆਂਢੀਆਂ ਦੇ ਘਰ ਬੈਠੇ।
ਮਾਤਾ ਜੀ, ਬੜਾ ਔਖਾ ਹੋ ਜਾਂਦਾ ਮਕਾਨ ਬਣਿਆ ਜਿਹੜਾ ਸਾਹਮਣੇ ਖਰਾਬ ਚੀਜ਼ਾਂ ਹੁੰਦੀਆਂ ਹੁਣ ਸਮਾਨ। ਹਾਂਜੀ।
ਕਿਸੇ ਵੱਲੋਂ ਰਾਹਤ ਦੀ ਆਈ ਹੈ? ਕਿਸੇ ਵੱਲੋਂ ਤੁਹਾਨੂੰ ਸਮਾਨ ਮਿਲਿਆ ਜਾਂ ਕੋਈ?
ਬੜਾ ਔਖਾ ਹੋ ਜਾਂਦਾ ਵਾ।
ਨਹੀਂ, ਵੇਖੋ ਸਮਾਨ ਆ, ਉਹ ਸੜਕ ਤੇ ਹੁੰਦੇ ਲੋਕੀ, ਸਾਡੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਤੇ ਲੋਕੀ ਲੈਂਦੇ ਆ, ਆਪਾਂ ਹੱਥ ਖੜੇ ਕਰਦੇ ਵੀ ਰਹਿੰਦੇ ਤਾਂ ਵੀ ਨਹੀਂ ਮਿਲਦੇ।
ਪਰ
ਸਾਡੇ ਇਹ ਵਿਚਾਰੀ ਸਾਡੀ ਕੁੜਮਣੀ ਆ ਮੇਰੀ ਕੁੜੀ ਦੀ, ਉਹ ਨਾਨੋ ਆਦਮੀ ਉੱਥੇ ਵਿਚਾਰੀ ਰਾਸ਼ਨ ਲੈ ਕੇ ਆਈ ਸਾਡੇ ਵਾਸਤੇ, ਖਾਣ ਵਾਸਤੇ ਕੱਪੜੇ ਲਿਆਂਦੇ
ਮਾਤਾ ਜੀ,
ਬੱਚਿਆਂ ਵਾਸਤੇ।
ਮਾਤਾ ਜੀ, ਬੜਾ ਔਖਾ ਹੋ ਜਾਂਦਾ ਵਾ ਘਰ ਨੂੰ ਬਣਾਉਣਾ। ਪਰ ਘਰ 'ਚ ਕੌਣ ਕੌਣ ਪਰਿਵਾਰ 'ਚ ਤੁਹਾਡੇ ਹੈਗਾ?
ਸਾਡੇ ਅਸੀਂ ਅੱਠ ਜੀਅ 10। ਤੇ
ਫਿਰ ਕਿੱਦਾਂ ਗੁਜ਼ਾਰਾ ਕੀਤਾ ਜਦੋਂ ਪਾਣੀ ਆਇਆ?
ਪਾਣੀ ਫਿਰ ਇੱਥੇ ਵੇਖੋ, ਇੱਧਰ ਭੱਜ ਕੇ ਗੁਆਂਢੀਆਂ ਦੇ ਘਰ ਚਲ ਗਏ ਨਾ, ਨਿਆਣੇ ਚੁੱਕੇ ਭੱਜ ਗਏ। ਆਪਣੀ ਜਾਨ ਬਚਾਉਣੀ, ਜੇ ਜਾਨ ਬਚ ਗਈ ਸਭ ਕੁਝ ਬਚ ਗਿਆ ਸਾਡਾ।
ਤੇ ਜਦੋਂ ਆਏ ਫਿਰ ਸਾਰਾ ਕੁਝ ਖਰਾਬ ਸੀ?
ਸਭ ਕੁਛ ਏਦਾਂ ਹੀ, ਤੀਸਰੇ ਦਿਨ ਪਾਣੀ ਨਿਕਲਿਆ ਲੱਥਾ। ਆਣ ਕੇ ਵਿਚਾਰੇ ਸਾਰੇ ਖੱਪ ਗਏ।
ਮਾਤਾ ਜੀ, ਸਮਾਨ ਵੇਖ ਕੇ ਰੋਣ ਆ ਗਿਆ ਨਾ।
ਤੇ ਹੋਰ ਰੋਣਾ ਕਿੱਦਾਂ, ਗਰੀਬ ਬੰਦੇ ਆ, ਬਣਦਾ ਨਹੀਂ। ਸਾਡਾ ਵੀ ਜੀ ਕਰਦਾ ਸੀ ਲੈਂਟਰਾਂ 'ਤੇ ਬਹੀਏ, ਧੱਕੇ ਕਿਉਂ ਖਾਈਏ।
ਲੈਂਟਰ ਤੇ ਕਿਤੇ ਰਹਿ ਗਏ, ਛੱਤਾਂ ਜਿਹੜੀਆਂ ਹੈਗੀਆਂ ਸੀ ਉਹ ਵੀ ਚੋਣ ਲੱਗ ਪਈਆਂ।
ਹਾਂਜੀ, ਉਹ ਵੀ ਚੋਣ ਲੱਗ ਪਈਆਂ। ਸਾਰਾ ਵੇਖੋ ਸਾਰਾ ਬਰਬਾਦ ਹੋ ਗਿਆ ਘਰ, ਕਿੱਦਾਂ ਹੀ ਰਹਾਂਗੇ ਤੇ ਹੁਣ ਡਰ ਆਉਂਦਾ ਇਹਨਾਂ ਕੰਧਾਂ ਨੂੰ ਪੁੱਛ ਕੇ ਥੋੜਾ ਡਿੱਗਣੀ ਹੈ। ਸੁੱਤੇ ਪਏ ਭਾਵੇਂ ਸੌਂ ਜਾਈਏ, ਵਹੁਟੀ ਸਾਡੀ ਇੱਥੇ ਸੌਂਦੀ ਆ, ਅਸੀਂ ਕੋਠੇ ਤੇ ਸੌਂਦੇ ਹਾਂ।
ਬੜਾ ਔਖਾ ਹੋ ਜਾਂਦਾ।
ਬਹੁਤ ਜ਼ਿਆਦਾ। ਅਸੀਂ ਤੇ ਕੁਝ ਨਾ ਮਰਿਆਂ ਤੇ ਨਾ ਜਿੰਦਿਆਂ ਤੇ
ਮਾਤਾ ਕਦੀ ਵੇਖੇ ਸੀ ਇਦਾਂ ਦੇ ਹਾਲਾਤ?
ਨਹੀਂ, 88 ਚ ਵੇਖਿਆ ਸੀ, ਉੱਧਰ ਸਾਡੀਆਂ ਕੰਧਾਂ ਆਰ ਪਾਰ ਹੋ ਗਈਆਂ ਸੀ।
ਅੱਛਾ ਜੀ।
ਹਾਂਜੀ, 88 ਚ ਆਇਆ ਸੀ ਆਪਾਂ ਇੱਥੇ ਹੀ।
ਉਦੋਂ ਵੀ ਇੰਨੇ ਨੁਕਸਾਨ ਸੀ?
ਹਾਂਜੀ, ਉਦੋਂ ਵੇਖੋ ਜੀ ਐਵੇਂ ਝੂਠ ਕਿਉਂ ਮਾਰੀ, ਉਦੋਂ ਥੋੜਾ ਬਹੁਤਾ ਹੀ ਸਾਰਾ ਰੋਡ ਰਲ ਗਿਆ ਸੀ, ਫਿਰ ਮੁੜ ਕੇ ਬਣਾਇਆ।
ਜਿਸ ਤਰ੍ਹਾਂ ਸਮਾਨ ਰੱਖਿਆ ਦਾ, ਇਹ ਸਮਾਨ ਫਿਰ ਲੱਗਦਾ ਤੁਹਾਨੂੰ ਸਹੀ ਨਿਕਲੇਗਾ ਵਿੱਚੋਂ ਕੁਛ?
ਹਾਂਜੀ। ਨਹੀਂ ਜੀ, ਕੱਖ ਨਹੀਂ, ਸਭ ਸੁੱਟ ਦਿੱਤਾ, ਪੰਡਾਂ ਬੰਨ ਬੰਨ ਕੇ ਇਹਨਾਂ ਬੈੱਡਾਂ ਦੇ ਵਿੱਚੋਂ ਸਭ ਕੱਢ ਕੇ ਸਭ ਟਰਾਲੀਆਂ ਭਰ ਭਰ ਕੇ ਸੁੱਟੀਆਂ, ਬੱਚਿਆਂ ਨੂੰ ਪਾਉਣ ਨੂੰ ਇੱਕ ਕੱਪੜਾ ਨਹੀਂ ਰਿਹਾ। ਆ ਤਾਂ ਹੀ ਤੁਹਾਨੂੰ ਦੱਸਣ ਲਈ, ਸਾਡੀ ਇਹ ਲੜਕੀ ਹੈ ਬਟਾਲੇ, ਉਹਨਾਂ ਦੀ ਕੁੜਮਣੀ ਹੈ ਤੇ ਸਾਡੀ ਵੀ ਧੀ ਹੈ। ਉਹਨੂੰ ਵੀ ਦੁੱਖ ਹੋਇਆ ਤੇ ਵਿਚਾਰੀ ਲੈ ਕੇ ਆਈ ਕੱਪੜੇ, ਹੁਣੇ ਅੱਜ ਲੈ ਕੇ ਆਏ ਨੇ। ਵੇਖ ਕੇ ਸ਼ਰਮ ਆਉਂਦੀ, ਰੋਣ ਵੀ ਆਉਂਦਾ ਵੀ ਕਿੱਦਾਂ ਦੇ।
ਕੁੜਮ ਤੁਹਾਡੇ ਕੁੜਮ ਆਏ?
ਹਾਂ, ਕੁੜਮ ਸਾਡੀ ਧੀ ਦੇ ਕੁੜਮ ਨੇ।
ਅੱਛਾ ਜੀ।
ਹਾਂਜੀ, ਨਾਨੋ ਹਰਨੀ ਤੋਂ ਆਏ ਨੇ।
ਉਹਨਾਂ ਨੇ ਤੁਹਾਡੇ ਹਾਲਾਤ ਵੇਖੇ ਤੇ ਫਿਰ ਆਣ ਕੇ
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਤੁਸੀਂ? ਕਿਉਂਕਿ ਇਹ ਜਿਹੜਾ ਸਮਾਨ ਤੇ ਚਲੋ ਮਿਲਦਾ ਜਾਂਦਾ, ਮਕਾਨ ਕੌਣ ਬਣਾ ਕੇ ਦਊ?
ਹਾਂਜੀ।
ਗਰੀਬਾਂ ਨੇ ਅਸੀਂ ਲਾਉਂਦੇ ਆ ਦਿਹਾੜੀਆਂ ਲਾ ਲਾ ਕੇ, ਤੁਹਾਨੂੰ ਹੁਣ ਪਤਾ ਵੀ ਦਿਹਾੜੀਆਂ ਵੀ ਕੰਮ ਹੀ ਬੰਦ ਹੋ ਗਏ ਨੇ, ਕਿੱਥੋਂ ਖਾਣਾ? ਜੇ ਹੁਣ ਤੇ ਚਾਰ ਦਿਨ ਹੀ ਖਾ ਲਾਂਗੇ ਤਾਂ ਭੱਜ ਦੌੜ ਕੇ ਬੱਚੇ ਜਾਂਦੇ, ਕੋਈ ਇੱਕ ਬ੍ਰੈਡ ਫੜ ਲਿਆ, ਕੋਈ ਬਿਸਕੁਟ ਫੜ ਲਿਆ, ਹੋਰ ਇੱਥੇ ਕੋਈ ਸੂਟ ਹੈਗਾ ਉਹ ਵੀ ਚਲੋ ਖਾਣਾ ਪੈਂਦਾ, ਖੋ ਖਾ ਕੇ ਖਾਣੀ ਪੈਂਦੀ। ਜਦੋਂ ਭੁੱਖ ਲੱਗੀ ਨਾ ਉਦੋਂ ਕੋਈ ਸ਼ਰਮ ਨਹੀਂ ਹੈਗੀ।
ਪਰ ਇਹ ਤਾਂ ਹੈਗਾ ਨਾ, ਪੰਜਾਬੀ ਇਕੱਠੇ ਹੋ ਕੇ ਮਦਦ ਕਰਨ ਪਹੁੰਚੇ।
ਹਾਂਜੀ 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 ਹਾਂਜੀ, ਬਹੁਤ ਚੰਗੇ। ਜਿੰਨਾ ਪਿੰਡਾਂ 'ਚ ਨਹੀਂ ਪਾਣੀ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ, ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਕੀਤੀ ਹੈ।
ਕਿਉਂਕਿ ਘਰ ਘਰ ਜਾ ਕੇ ਉਹਨਾਂ
ਹਾਂਜੀ ਹਾਂਜੀ ਹਾਂਜੀ।
ਛੋਟ ਕਰ ਲੈ ਯਾਰ ਮਾਰ।
ਮੇਰਾ ਨਾਮ ਨਰਿੰਦਰ ਕੌਰ ਜੀ।
ਭੈਣ ਜੀ, ਅੱਜ ਇੱਥੇ ਪਹੁੰਚੇ ਹੋ, ਕੀ ਕਰਨਾ ਹੈ ਤੁਸੀਂ ਅੱਜ?
ਅਸੀਂ ਇਹਨਾਂ ਦੀ ਥੋੜੀ ਬਹੁਤੀ ਹੈਲਪ ਕਰਨਾ ਹੈ ਜਿੰਨੀ ਕੁ ਸਾਡੇ ਕੋਲ ਹੁੰਦੀ। ਕੱਲ ਪਰਸੋਂ ਹੀ ਆਏ ਸੀ ਹਰੂਵਾਲਾ ਤੋਂ, ਵਾਪਸ ਹੋ ਗਏ ਵੀ ਚੱਲ ਬੱਚਿਆਂ ਨੂੰ ਕੱਢ ਕੇ ਲਿਆਨੇ ਆ। ਤੋ ਬੋਟ ਵਾਲੇ ਕਹਿੰਦੇ ਕਿ ਜਿਨ੍ਹਾਂ ਨੂੰ ਪਾਣੀ ਜਿਹੜੇ ਅੱਧ ਵਿਚਾਲੇ ਫਸੇ ਨੇ, ਚਾਹੇ ਬੰਬੀਆਂ ਤੇ ਨੇ, ਚਾਹੇ ਦਰਖਤਾਂ ਤੇ ਚੜੇ, ਉਹਨਾਂ ਨੂੰ ਪਹਿਲਾਂ ਹੀ ਕਰ। ਦੂਜੇ ਦਿਨ ਅਸੀਂ ਕਲਾਨੌਰ ਆਏ ਆ, ਫਿਰ ਵੀ ਸਾਨੂੰ ਡੱਕ ਦਿੱਤਾ। ਫਿਰ ਪਰਸੋਂ ਕੱਲ ਅਸੀਂ ਆਏ ਆ, ਨਾਲ ਬੇਟਾ ਆਇਆ ਸੀ, ਮੈਂ ਆਈ, ਥੋੜਾ ਬਹੁਤਾ ਸਮਾਨ ਲਿਆਂਦਾ, ਰਾਸ਼ਨ। ਨਹੀਂ ਵੇਖੇ ਜਾਂਦੇ ਭੁੱਖੇ ਕਿ ਆਪ ਖਾਲੀ ਦੇ ਤਾਂ ਆਖੀਦਾ ਵੀ ਰਿਸ਼ਤੇਦਾਰ ਆਪਣੇ ਭੁੱਖੇ ਰਹਿਣਗੇ, ਬੱਚੇ ਭੁੱਖੇ ਰਹਿਣਗੇ, ਆਪਣਾ ਖਾਦਾ ਕੁਛ ਨਹੀਂ ਕਹਿੰਦਾ। ਤਾਂ ਅੱਜ ਥੋੜਾ ਬਹੁਤਾ ਇਹਨਾਂ ਵਾਸਤੇ ਸਮਾਨ ਲੈ ਕੇ, ਬੱਚਿਆਂ ਵਾਸਤੇ ਕੱਪੜੇ ਲੈ ਕੇ ਆਏ ਆ, ਕੰਬਲ ਕੁੰਬਲ ਲੈ ਕੇ ਆਏ, ਜਿੰਨੀ ਕੀ ਹੈਲਪ ਹੁੰਦੀ ਆ। ਇਹ ਸਰਕਾਰ ਨੂੰ ਆਪ ਹੀ ਚਾਹੀਦਾ ਕਿ ਇਹਨਾਂ ਦੀ ਹੈਲਪ ਕਰ, ਸੀਐਮ ਨੂੰ ਚਾਹੀਦਾ ਕਿ ਆਪ।
ਤੁਹਾਡੇ ਕੀ ਲੱਗਦਾ?
ਇਹ ਮੇਰੀ ਨੂੰਹ ਦੇ ਨਾਨਕੇ ਹੈਗੇ ਜੀ।
ਦੇਖਿਆ ਜਾਏ ਤੇ ਜਿਹੜੇ ਕੱਪੜੇ ਸੀ, ਇਹਨਾਂ ਕਹਿੰਦੇ ਕੱਪੜੇ ਵੀ ਆਪਾਂ ਬਾਹਰ ਸੁੱਟ ਦਿੱਤੇ ਕਿਉਂਕਿ ਖਰਾਬ ਹੋ ਗਏ ਸਾਰੇ।
ਹਾਂਜੀ। ਖਰਾਬ ਹੋ ਗਏ ਨੇ ਕੱਪੜੇ ਸਾਰੇ, ਇਹਨਾਂ ਨੇ ਸੁੱਟ ਦਿੱਤੇ ਆ ਤੇ ਪਾਉਣ ਲਾਇਕ ਹੀ ਨਹੀਂ ਹੈਗੇ, ਮਿੱਟੀ ਘੱਟਾ ਹੈਗਾ, ਫਿਰ ਬਿਮਾਰੀ ਦੂਰੀ ਫਸਣੀ। ਇਹ ਤੇ ਸੀਐਮ ਨੂੰ ਆਪ ਚਾਹੀਦਾ ਕਿ ਆਣ ਕੇ ਪਿੰਡਾਂ ਦੇ ਵਿੱਚ ਦੌਰਾ ਕਰਨ, ਵੇਖਣ, ਕਿ ਗਰੀਬਾਂ ਦੀ ਮਦਦ ਕਰਨ।
ਹੁਣ ਤੁਸੀਂ ਕੀ ਕੀ ਲੈ ਕੇ ਆਏ ਹੋ?
ਅਸੀਂ ਇਹਨਾਂ ਵਾਸਤੇ ਕੰਬਲ ਲੈ ਕੇ ਆਏ ਆ, ਬੱਚਿਆਂ ਦੇ ਕੱਪੜੇ ਲੈ ਕੇ ਆਏ ਆ। ਕੱਲ ਰਾਸ਼ਨ ਲੈ ਕੇ ਆਏ ਸੀ, ਥੋੜਾ ਬਹੁਤਾ ਆਟਾ ਲੈ ਕੇ ਆਏ ਸੀ, ਰਾਸ਼ਨ ਹੋਰ ਲੈ ਕੇ ਆਏ ਸੀਗੇ। ਤੇ ਇਹਨਾਂ ਦੀ ਸੀਐਮ ਨੂੰ ਚਾਹੀਦਾ ਪੂਰੀ ਮਦਦ ਕਰਨੀ ਚਾਹੀਦੀ। ਜਿੰਨਾ ਕੁ ਹੁਣ ਦਿਹਾੜੀਦਾਰ ਬੰਦੇ ਨੇ, ਉਹ ਨਾ ਕੰਮ ਕਰ ਸਕਦੇ ਨੇ, ਦੁਕਾਨਾਂ ਤੇ ਪਾਣੀ ਆ ਗਿਆ, ਬਜ਼ੁਰਗਾਂ ਕੋਲ ਕਿੰਨਾ ਕੁ ਕੰਮ ਹੋਣਾ ਹੈ।
ਠੀਕ ਹੈ।
ਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਹੈਲਪ ਕਰਨ, ਵੱਧ ਤੋਂ ਵੱਧ ਹੈਲਪ ਕਰਨ ਇਹਨਾਂ ਨੂੰ।